ਕਹਿੰਦੀ ਆਪਾਂ ਨਵਾਂ ਟਰੈਕਟਰ ਲਿਆ ਨਹੀਂ ਸਕਦੇ, ਆਪਣੇ 'ਚ ਪਹੁੰਚ ਹੈ ਨਹੀਂ, ਇਸ ਕਰਕੇ ਸਮਾਣੇ ਮੰਡੀ ਲੱਗਦੀ ਹੈ, ਪੁਰਾਣਾ ਹੀ ਹੱਕ ਲਿਆਓ। ਤੇ ਆਪਣੇ ਜਿੰਦਰ ਵਰਗੇ ਮਿੱਤਰ ਨੂੰ ਲਿਆ ਨਾਲ ਆਏ, ਹਾਏ ਹਾਏ ਹਾਏ। ਕਹਿੰਦਾ ਚਲੋ ਜਿੰਦਰ ਆਪਾਂ ਟਰੈਕਟਰ ਦੇਖ ਕੇ ਆਉਣਾ। ਮਿੱਤਰ ਨੂੰ ਲਿਆ ਨਾਲ, ਮੰਡੀ ਦੇਖਣ ਚਲੇ ਗਏ ਟਰੈਕਟਰ ਸਮਾਣੇ। ਕੁਦਰਤੀ ਬਾਈ ਦੇ ਸਹੁਰੇ ਵੀ ਉਧਰ ਹੀ ਹੈ। ਤੇ ਗੇੜੇ ਗੂੜੇ ਜੇ ਦੇ ਕੇ ਜੇ ਤੇ ਚਲੋ ਜੀ, ਘਰ ਵਾਲੀ ਸੋਚੀ ਜਾਂਦੀ ਹੈ ਬਸ 4:45 ਵੱਜ ਗਏ, ਹੁਣ ਆਉਣ ਵਾਲੀ ਹੈ, ਪਤਾ ਨਹੀਂ ਕਦੋਂ ਪੀ ਪੀ ਕਰਦਾ ਜੇ। ਉਹ ਪੀ ਪੀ ਨਹੀਂ, ਉਹਦਾ ਪੀ ਪੂ ਕੇ ਆ ਕੇ ਸ਼ਾਮ ਨੂੰ ਪੈਗ ਪੁੱਗ ਲਾ ਕੇ ਘਰੇ ਆ ਗਿਆ। ਘਰ ਵਾਲੀ ਕਹਿੰਦੀ ਜੀ ਟਰੈਕਟਰ ਕਿੱਥੇ ਆ? ਕਹਿੰਦਾ ਟਰੈਕਟਰ ਮੇਰੇ ਗੀਜੇ 'ਚ ਪਾਇਆ ਵਾ, ਹੁੰਦਾ ਉਹਦੇ ਉੱਤੇ ਚੜ੍ਹ ਕੇ ਆਉਂਦਾ। ਕਹਿੰਦੀ ਤੁਸੀਂ ਆਏ ਕਿੱਥੋਂ ਐ? ਤੁਹਾਡਾ ਸਰਕਲ ਬਹੁਤ ਜ਼ਿਆਦਾ ਹੈ, ਤੁਸੀਂ ਇੱਥੇ ਖੜ ਗਏ ਹੋਵੋਗੇ, ਉੱਥੇ ਖੜ ਗਏ ਹੋਵੋਗੇ। ਉਹਨੂੰ ਪੁੱਛਦੀ ਆ ਤੂੰ ਕਿੱਥੋਂ ਆਇਆ, ਕੀ ਗੱਲ ਹੈ, ਝਿੜਕਾਂ ਜੀਆਂ ਮਾਰਦੀ ਆ। ਧਨੌਰੀ ਵਾਲੇ ਗੱਲ ਦਾ ਸਵਾਦ ਲਿਓ ਕਿ ਜਵਾਬ ਦੇਖੋ ਕਿਵੇਂ ਦੇਊ ਬੰਦਾ। ਆਵੇ
ਹਾਏ ਮੰਡੀ ਗਿਆ ਸੀ ਲੈਣ ਟਰੈਕਟਰ, ਵੇ ਖਾਲੀ ਹੱਥੀ ਆ ਵੜਿਆ। ਤੂੰ ਮੰਡੀ ਗਿਆ ਸੀ ਲੈਣ ਟਰੈਕਟਰ, ਖਾਲੀ ਹੱਥੀ ਆ ਵੜਿਆ। ਤੇਰਾ ਮੂਡ ਆਫ ਜਿਹਾ ਲੱਗਦਾ ਏ, ਨਾਲ ਪੂਰਾ ਵੀ ਤੇਰਾ ਹੈ ਚੜਿਆ। ਕਿਉਂ ਆਥਣ ਕਰਤਾ ਹਾਣ ਦਿਆ, ਆਥਣ ਕਰਤਾ, ਹਾਏ ਆਥਣ ਕਰਤਾ ਹਾਣ ਦਿਆ, ਯਾਰਾਂ ਕੋਲੇ ਖੜ ਗਿਆ ਹੋਵੇਂਗਾ। ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਂਗਾ। ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਂਗਾ।
ਪੇਕੇ ਤਾਂ ਐ ਕਹਿੰਦੀ ਆ ਜਿਵੇਂ ਚੰਡੀਗੜ੍ਹ ਹੁੰਦੇ ਆ। ਸੁਣ ਲਿਓ ਬਾਈ ਜੀ, ਭਾਈਆਂ ਦੀ ਪਿੰਡ ਵਿੱਚ ਚੱਲਦੀ ਐ, ਐਵੇਂ ਫੜਾਂ ਮਾਰਦੀ ਰਹਿੰਦੀ ਸੀ। ਭਾਈਆਂ ਦੀ ਪਿੰਡ ਵਿੱਚ ਚੱਲਦੀ ਐ, ਐਵੇਂ ਫੜਾਂ ਮਾਰਦੀ ਰਹਿੰਦੀ ਸੀ। ਮੇਰੇ ਪੇਕੇ ਪੈਸੇ ਵਾਲੇ ਨੇ, ਤੂੰ ਗੱਲ ਗੱਲ ਤੇ ਕਹਿੰਦੀ ਸੀ। ਮੈਨੂੰ ਫੋਕਾ ਪਾਣੀ ਦੇ ਛੱਡਿਆ ਨੀ, ਫੋਕਾ ਪਾਣੀ, ਹਾਏ ਫੋਕਾ ਪਾਣੀ ਦੇ ਛੱਡਿਆ ਨਾ, ਹੱਟੀਓਂ ਕੋਕ ਮੰਗਾਇਆ ਨੀ। ਜੱਟ ਸਹੁਰਿਆਂ ਵੈਸ਼ਨੂੰ ਐ ਮੁੜਿਆ ਜਿਵੇਂ ਯਾਤਰਾ ਕਰਕੇ ਆਇਆ ਨੀ। ਧਨੌਰੀ ਵਾਲਿਓ, ਜੱਟ ਸਹੁਰਿਆਂ ਵੈਸ਼ਨੂੰ ਐ ਮੁੜਿਆ ਜਿਵੇਂ ਤੀਰਥ ਨਹਾ ਕੇ ਆਇਆ ਨੀ। ਯਾਰ ਸਹੁਰਿਆਂ ਦਾ ਪਿੰਡ ਹੋਵੇ, ਬੰਦੇ ਦੀ ਸੇਵਾ ਨਾ ਹੋਵੇ, ਧਨੌਰੀ ਵਾਲੇ ਹੋ ਸਕਦਾ ਇਹ? ਦੇਖ ਲੈ ਕਿਵੇਂ ਉਹ ਬੰਦੇ ਹੱਥ ਲਾਈ ਜਾਂਦੇ ਆ। ਇਹ ਤੈਨੂੰ ਨਹੀਂ ਪਤਾ, ਇੱਧਰ ਸਾਈਡ ਜੀ ਵਾਲੇ ਬੰਦੇ ਤਾਂ ਘਰ ਦੀ ਕੱਢ ਕੇ ਪੀਣ ਦੇ ਸ਼ੌਕੀਨ ਆ ਪੂਰੇ। ਬੱਸ ਬੁੱਸ ਕਰਨੀ ਹੈ, ਕਹਿਣ ਦਾ ਭਾਵ ਸਹੁਰੀ ਬੰਦੇ ਦੀ ਸੇਵਾ ਹੋਣੀ ਚਾਹੀਦੀ ਹੈ। ਵਾਹ ਬਈ ਵਾਹ, ਉਹ ਜਿਉਂਦਾ ਵਸਦਾ ਰਹਿ ਪੁੱਤ। Thank you, thank you. ਲਓ ਜੀ, ਅੱਗੇ ਗਾਣੇ ਦੀ ਜਿਹੜੀ ਸਟੋਰੀ ਹੈ ਸਾਰੀ ਗਾਣੇ ਰਾਹੀਂ ਸੁਣੋ, ਮੱਠੇ ਮੱਠੇ ਸਾਜ਼ ਰੱਖਿਓ। ਆ ਜਾ ਵੀ ਓ।
ਓਏ ਹੋਏ ਓਏ ਹੋਏ
ਓਏ ਹੋਏ।
ਹਾਏ ਮੰਡੀ ਗਿਆ ਸੀ ਲੈਣ ਟਰੈਕਟਰ, ਖਾਲੀ ਹੱਥੀਂ ਆ ਵੜਿਆ। ਤੂੰ ਮੰਡੀ ਗਿਆ ਸੀ ਲੈਣ ਟਰੈਕਟਰ, ਖਾਲੀ ਹੱਥੀਂ ਆ ਵੜਿਆ। ਤੇਰਾ ਮੂਡ ਆਫ ਜਿਹਾ ਲੱਗਦਾ ਓਏ, ਨਾਲ ਪਾਰਾ ਵੀ ਤੇਰਾ ਚੜਿਆ। ਕਿਉਂ ਆਥਣ ਕਰਤਾ ਹਾਣ ਦਿਆ, ਆਥਣ ਕਰਤਾ, ਆਥਣ ਕਰਤਾ ਹਾਣ ਦਿਆ, ਯਾਰਾਂ ਕੋਲੇ ਖੜ ਗਿਆ ਹੋਵੇਂਗਾ।
ਓਏ ਹੋਏ,
ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਂਗਾ। ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਂਗਾ।
ਭਾਈਆਂ ਦੀ ਪਿੰਡ ਵਿੱਚ ਚੱਲਦੀ ਐ, ਐਵੇਂ ਫੜਾਂ ਮਾਰਦੀ ਰਹਿੰਦੀ ਸੀ।
ਬੱਲੇ,
ਮੇਰੇ ਪੇਕੇ ਪੈਸੇ ਵਾਲੇ ਨੇ, ਤੂੰ ਗੱਲ ਗੱਲ ਤੇ ਕਹਿੰਦੀ ਸੀ। ਭਾਈਆਂ ਦੀ ਪਿੰਡ ਵਿੱਚ ਚੱਲਦੀ ਐ, ਐਵੇਂ ਫੜਾਂ ਮਾਰਦੀ ਰਹਿੰਦੀ ਸੀ। ਮੇਰੇ ਪੇਕੇ ਪੈਸੇ ਵਾਲੇ ਨੇ, ਤੂੰ ਗੱਲ ਗੱਲ ਤੇ ਕਹਿੰਦੀ ਸੀ। ਮੈਨੂੰ ਫੋਕਾ ਪਾਣੀ ਦੇ ਛੱਡਿਆ ਨੀ, ਫੋਕਾ ਪਾਣੀ, ਆਏ ਫੋਕਾ ਪਾਣੀ ਦੇ ਛੱਡਿਆ ਨਾ, ਹੱਟੀਓਂ ਕੋਕ ਮੰਗਾਇਆ ਨੀ।
ਓਏ ਹੋਏ,
ਜੱਟ ਸਹੁਰੇ ਵੈਸ਼ਨੂੰ ਐ ਮੁੜਿਆ ਜਿਵੇਂ ਯਾਤਰਾ ਕਰਕੇ ਆਇਆ ਨੀ। ਜੱਟ ਸਹੁਰੇ ਵੈਸ਼ਨੂੰ ਐ ਮੁੜਿਆ ਜਿਵੇਂ ਯਾਤਰਾ ਕਰਕੇ ਆਇਆ ਨੀ। ਜੱਟ ਸਹੁਰੇ ਵੈਸ਼ਨੂੰ ਐ ਮੁੜਿਆ ਜਿਵੇਂ ਤੀਰਥ ਨਹਾ ਕੇ ਆਇਆ ਨੀ।
ਹੱਸ ਕੇ,
ਓ ਓ ਓ ਓ
ਵਾਹ ਜੀ ਵਾਹ, ਓਏ ਹੋਏ, ਖਿੱਚ ਕੇ ਰੱਖ ਬਾਈ ਜੀ।
ਇਹ ਹੁਣ ਤਾਂ ਤੇਰੀ ਆਦਤ ਆ ਮੇਰੇ ਪੇਕਿਆਂ ਨੂੰ ਬਸ ਭੰਡਣ ਦੀ। ਵੇ ਹੁਣ ਤਾਂ ਤੇਰੀ ਆਦਤ ਆ ਮੇਰੇ ਪੇਕਿਆਂ ਨੂੰ ਬਸ ਭੰਡਣ ਦੀ। ਮੇਰੇ ਘਰ ਦੇ ਕੱਲੇ ਕੱਲੇ ਜੀ ਨੂੰ ਛੱਜ ਚ ਪਾ ਪਾ ਛੰਡਣ ਦੀ। ਮੇਰੇ ਘਰ ਦੇ ਕੱਲੇ ਕੱਲੇ ਜੀ ਨੂੰ ਛੱਜ ਚ ਪਾ ਪਾ ਛੰਡਣ ਦੀ। ਤੈਨੂੰ ਦਾਰੂ ਪੁੱਛੀ ਨਾ, ਦਾਰੂ ਪੁੱਛੀ ਨਾ, ਹਾਏ ਦਾਰੂ ਪੁੱਛੀ ਨਾ ਹਾਣ ਦਿਆ, ਦਾਰੂ ਪੁੱਛੀ ਨਾ ਹਾਣ ਦਿਆ, ਕੋਲੇ ਵਾਂਗੂ ਸੜ ਗਿਆ ਹੋਵੇਂਗਾ।
ਓਏ ਹੋਏ,
ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਂਗਾ। ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਂਗਾ।
ਵੀ ਇਲਾਕੇ ਵਾਲਿਓ, ਜੇ ਬੰਦੇ ਦੀ ਸੇਵਾ ਨਾ ਨਾ ਹੋਵੇ, ਪੁੱਛ ਗਿੱਛ ਨਾ ਹੋਵੇ, ਬੰਦਾ ਉੱਠ ਉੱਠ ਕੇ ਰਸੋਈ ਬੰਨੀ ਝਾਕੀ ਜਾਂਦਾ, ਹੁਣ ਵੀ ਕੁਛ ਕਰਨਗੇ, ਹੁਣ ਵੀ ਕੁਛ ਕਰਨਗੇ, ਅੰਦਰ ਬਾਹਰ ਜੇ ਵੜਦੇ ਫਿਰਦੇ ਆ, ਹੁਣ ਵੀ ਕੁਛ ਕਰਨਗੇ, ਹੁਣ ਵੀ ਕੁਛ ਕਰਨਗੇ। ਆ ਜਿੰਦਰ ਨੂੰ ਪੁੱਛ ਕੇ ਦੇਖ, ਸਾਡੀ ਗੱਲ ਨਹੀਂ ਬਣੀ। ਆਏ ਹਾਏ, ਨੀ ਹਾਰ ਕੇ 4:45 ਵਜੇ ਮੈਂ ਤੇ ਜਿੰਦਰ ਨੇ ਨੀ ਹਾਰ ਕੇ 4:45 ਵਜੇ ਚੇਤਕ ਨੂੰ ਮਾਰੀ ਕਿੱਕ ਬਿੱਲੋ। ਮੈਂ ਤੇ ਮੇਰੇ ਦੋਸਤ ਨੇ ਚੇਤਕ ਨੂੰ ਮਾਰੀ ਕਿੱਕ ਬਿੱਲੋ, ਫਿਰ ਮੈਂ ਤੇ ਮੇਰੇ ਦੋਸਤ ਨੇ ਠੇਕੇ ਨੂੰ ਦਿੱਤਾ ਖਿੱਚ ਬਿੱਲੋ। ਨੀ ਹਾਰ ਕੇ 4:45 ਵਜੇ ਚੇਤਕ ਨੂੰ ਮਾਰੀ ਕਿੱਕ ਬਿੱਲੋ, ਫਿਰ ਮੈਂ ਤੇ ਮੇਰੇ ਦੋਸਤ ਨੇ ਠੇਕੇ ਨੂੰ ਦਿੱਤਾ ਖਿੱਚ ਬਿੱਲੋ। ਫਿਰ ਚੌਂ ਆਂਡਿਆਂ ਦੀ, ਚੌਂ ਆਂਡਿਆਂ ਦੀ, ਫਿਰ ਚੌਂ ਆਂਡਿਆਂ ਦੀ ਭੁਰਜੀ ਨਾ, ਚੌਂ ਆਂਡਿਆਂ ਦੀ ਭੁਰਜੀ ਨਾ, ਚੌਂ ਆਂਡਿਆਂ ਦੀ ਭੁਰਜੀ ਨਾ, ਠੇਕੇ ਤੇ ਹਾੜਾ ਲਾਇਆ ਨੀ। ਠੇਕੇ ਤੇ ਛੱਡੋ, ਇੱਕ ਨਾ ਸੂਏ ਤੇ ਨਲਕਾ ਜਿਹਾ ਹੁੰਦਾ ਧਨੌਰੀ ਵਾਲੇ ਨਲਕੇ ਤੇ ਖੜ ਕੇ ਕਿਤੇ ਪੈਗ ਲਾ ਕੇ ਦੇਖਿਆ, ਬੜਾ ਨਜ਼ਾਰਾ ਜਿਹਾ ਹੁੰਦਾ ਉੱਥੇ। ਮਹਾਰਾਜ ਸੌਂਹ ਲੱਗੇ, ਮੈਂ ਤੇ ਬਲਕਾਰ ਨੂੰ ਪਤਾ ਹੈ, ਅਸੀਂ ਇੱਕ ਦਿਨ ਖੜੇ ਭਾਈ ਨਲਕੇ ਤੇ, ਕਹਿੰਦਾ ਯਾਰ ਆਪਣੇ ਕੋਲ ਗਲਾਸ ਤਾਂ ਹੈ ਨਹੀਂ। ਮੈਂ ਕਿਹਾ ਕੋਈ ਨਹੀਂ, ਪਰੇ ਤੋਂ ਬਾਈ ਆਉਂਦਾ ਸੀ ਸਾਈਕਲ ਲੈ ਕੇ, ਅਸੀਂ ਸਾਈਕਲ ਦੀ ਟੱਲੀ ਖੋਲ ਲਈ। ਮੈਂ ਟੱਲੀ ਖੋਲ ਲਈ ਤੇ ਬਲਕਾਰ ਨੇ ਥੱਲੇ ਮੋਰੀ ਤੇ ਉਂਗਲੀ ਲਾ ਲਈ ਆ, ਇਹ ਫਿਰ ਟੱਲੀ ਵਾਲੀ ਪੀ ਕੇ ਆਏ ਆ। ਚੌਂ ਆਂਡਿਆਂ ਦੀ ਭੁਰਜੀ ਨਾ ਠੇਕੇ ਤੇ ਹਾੜਾ ਲਾਇਆ ਨੀ। ਜੱਟ ਸਹੁਰੇ ਵੈਸ਼ਨੂੰ ਐ ਮੁੜੇ ਅੱਜ ਮੈਂ ਯਾਤਰਾ ਕਰਕੇ ਆਇਆ ਨੀ। ਜੱਟ ਸਹੁਰੇ ਵੈਸ਼ਨੂੰ ਐ ਮੁੜੇ ਅੱਜ ਮੈਂ ਤੀਰਥ ਨਹਾ ਕੇ ਆਇਆ ਨੀ। ਜੱਟ ਸਹੁਰੇ ਵੈਸ਼ਨੂੰ ਐ ਮੁੜੇ ਅੱਜ ਮੈਂ ਯਾਤਰਾ ਕਰਕੇ ਆਇਆ ਨੀ।
ਅਸ਼ਕੇ ਓਏ ਹੋਏ,
ਆਇਆ
ਵਾਹ ਜੀ ਵਾਹ, ਨੇਕੀ ਬਾਬਾ ਜੀ।
ਆਇਆ।
ਓਏ ਹੋਏ।
ਤੂੰ ਕਦੇ ਲਿਮਟ ਨਾ ਪੀਂਦਾ ਨਾ ਤੇ ਪੀ ਕੇ ਕਰੇ ਖਰਾਬੀ ਵੇ। ਤੂੰ ਕਦੇ ਲਿਮਟ ਨਾ ਪੀਂਦਾ ਨਾ ਤੇ ਪੀ ਕੇ ਕਰੇ ਖਰਾਬੀ ਵੇ। ਕਿਤੇ ਬਾਪੂ ਵੀਰਾ ਗਏ ਹੋਣੇ ਘਰੇ ਹੋਣੀ ਮਾਂ ਤੇ ਭਾਬੀ ਵੇ। ਕਿਤੇ ਬਾਪੂ ਵੀਰਾ ਗਏ ਹੋਣੇ ਘਰ ਹੋਣੀ ਮਾਂ ਤੇ ਭਾਬੀ ਵੇ। ਮੁੱਲ ਪਿਆ ਨਾ ਟਿੱਕੀਆਂ ਲਾ ਦਾ, ਪਿਆ ਨਾ ਡਿੱਗੀਆਂ, ਹਾਏ ਪਿਆ ਨਾ ਡਿੱਗੀਆਂ ਲਾਲਾਂ ਦਾ, ਤੂੰ ਦਿਲ ਦੀਆਂ ਪੜ ਗਿਆ ਹੋਵੇਂਗਾ।
ਓਏ ਹੋਏ।
ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਂਗਾ। ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਂਗਾ।
ਜਦ ਪਤਾ ਪਰਾਉਣਾ ਖਾ ਪੀ ਲੈਂਦਾ, ਜਦ ਪਤਾ ਪਰਾਉਣਾ ਖਾ ਪੀ ਲੈਂਦਾ, ਫੇਰ ਕਿਉਂ ਬਟਿਆ ਟਾਲਾ ਨੀ। ਬਸ ਹੱਥ ਜੇ ਮਲਦਾ ਰਹਿ ਗਿਆ ਬਿੱਲੋ ਹਾਕਮ ਹੇਰਨੇ ਵਾਲਾ ਨੀ।
ਓਏ ਹੋਏ ਓਏ ਹੋਏ।
ਜਦ ਪਤਾ ਪਰਾਉਣਾ ਖਾ ਪੀ ਲੈਂਦਾ, ਫੇਰ ਕਿਉਂ ਬਟਿਆ ਟਾਲਾ ਨੀ। ਬਸ ਹੱਥ ਜੇ ਮਲਦਾ ਰਹਿ ਗਿਆ ਬਿੱਲੋ ਗਿੱਲ ਜੰਗੀ ਆਣੇ ਵਾਲਾ ਨੀ। ਮੇਰਾ ਜੀ ਕਰਦਾ ਸੀ, ਹਾਏ ਓ ਰੱਬਾ ਜੀ ਕਰਦਾ ਸੀ, ਮੇਰਾ ਜੀ ਕਰਦਾ ਸੀ ਮੁਰਗੇ ਨੂੰ, ਜੀ ਕਰਦਾ ਸੀ ਧਨੌਰੀ ਵਾਲਿਓ, ਜੀ ਕਰਦਾ ਸੀ ਮੁਰਗੇ ਨੂੰ ਮੂੰਗੀ ਨੂੰ ਤੜਕਾ ਲਾਇਆ ਨੀ। ਧਨੌਰੀ ਵਾਲੇ ਚੱਲੂ ਸੌਰੀ? ਉਹ ਨਹੀਂ, ਉਹ ਬਹੁਤ ਦੇਖ, ਨਹੀਂ ਨਹੀਂ, ਡਮਰੂ ਹੱਥ ਵੱਜੀ ਜਾਂਦੇ ਮੇਰੇ। ਮੇਰਾ ਜੀ ਕਰਦਾ ਸੀ ਮੁਰਗੇ ਨੂੰ ਮੂੰਗੀ ਨੂੰ ਤੜਕਾ ਲਾਇਆ ਨੀ। ਜੱਟ ਸਹੁਰਿਓਂ ਵੈਸ਼ਨੂੰ ਐ ਮੁੜਿਆ ਜਿਵੇਂ ਤੀਰਥ ਨਹਾ ਕੇ ਆਇਆ ਨੀ। ਜੱਟ ਸਹੁਰੇ ਵੈਸ਼ਨੂੰ ਐ ਮੁੜਿਆ ਜਿਵੇਂ ਯਾਤਰਾ ਕਰਕੇ ਆਇਆ ਨੀ।
ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਂਗਾ।
ਜੱਟ ਸਹੁਰੇ ਵੈਸ਼ਨੂੰ ਐ ਮੁੜਿਆ ਜਿਵੇਂ ਯਾਤਰਾ ਕਰਕੇ ਆਇਆ ਨੀ।
ਜਾਂ ਪੈਗ ਲਾਉਣ ਦਾ ਮਾਰਾ ਵੇ ਮੇਰੇ ਪੇਕੀ ਵੜ ਗਿਆ ਹੋਵੇਂਗਾ।
ਜੱਟ ਸਹੁਰਿਓਂ ਵੈਸ਼ਨੂੰ ਐ ਮੁੜਿਆ ਜਿਵੇਂ ਯਾਤਰਾ ਕਰਕੇ ਆਇਆ ਨੀ। ਵੀ ਤਾੜੀਆਂ ਵਜਾ ਦਿਆ ਕਰੋ। ਸਾਡੇ ਗਾਣੇ ਪਰਿਵਾਰਕ ਜੇ ਹੁੰਦੇ ਆ ਭਾਈ, ਜਿੱਥੇ ਬੀਬੀਆਂ ਭੈਣਾਂ ਸਾਰੇ ਪਰਿਵਾਰ ਬੈਠ ਕੇ ਸੁਣ ਸਕਦੇ ਆ। ਤੇ ਮੇਰਾ ਨਵਾਂ ਗਾਣਾ ਆਇਆ ਬਾਈ ਹਜੇ।